ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਪ੍ਰੀਤ Noor by mann ਤੇ ਤੁਹਾਡਾ ਸਵਾਗਤ ਕਰਦੀ ਹਾਂ। ਸੋ ਆਸ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਮਿਲ ਰਹੇ ਹਾਂ ਆਪਾਂ ਬਹੁਤ ਸੋਹਣੀ ਜਿਹੀ ਇੱਕ ਨਵੀਂ ਕਲੈਕਸ਼ਨ ਦੇ ਨਾਲ। ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਜਿਹੜੇ ਸੂਟ ਨੇ ਹੈਗੇ ਉਹ ਕਸਟਮਾਈਜ਼ ਕਰਦੇ ਹਾਂ, ਠੀਕ ਹੈ ਜੀ। ਚਾਹੇ ਉਹ ਵਿੰਟਰ ਦੇ ਹੋਣ, ਸਮਰ ਦੇ ਹੋਣ, ਠੀਕ ਹੈ ਜੀ। ਹਰ ਤਰ੍ਹਾਂ ਦੇ ਜਿਹੜੇ ਤੁਹਾਨੂੰ ਫੈਬਰਿਕ ਆ ਸਾਡੇ ਕੋਲ ਅਵੇਲੇਬਲ ਮਿਲੂਗਾ, ਠੀਕ ਹੈ ਜੀ। ਜਿਹੜੇ ਸੂਟ ਦੇ ਪ੍ਰਾਈਸ ਹੁੰਦੇ ਨੇ, ਤੁਸੀਂ ਉਹ ਸਾਡੇ ਤੋਂ WhatsApp ਤੇ ਤੁਸੀਂ ਪਤਾ ਕਰ ਸਕਦੇ ਹੋ, ਤੇ ਜਿਹੜਾ ਕੋਈ ਵੀ ਸੂਟ ਕਸਟਮਾਈਜ਼ ਕਰਨਾ ਤੁਸੀਂ, ਉਹਦੇ ਰਿਗਾਰਡਿੰਗ ਵੀ ਜਿਹੜੀ ਕੋਈ ਵੀ ਇਨਕੁਆਇਰੀ ਹੋਊਗੀ, ਤੁਸੀਂ ਉਹ WhatsApp ਤੇ ਪਤਾ ਕਰ ਸਕਦੇ ਹੋ। ਤੇ ਅੱਜ ਵਾਲੀ ਜਿਹੜੀ ਕਲੈਕਸ਼ਨ ਆ, ਇਹ ਆਪਣੇ ਗਰਮੀ ਵਾਲੇ ਸੂਟਾਂ ਦੇ ਰਿਗਾਰਡਿੰਗ ਹੋਣ ਵਾਲੀ ਹੈ, ਠੀਕ ਹੈ ਜੀ। ਤੁਸੀਂ ਇਹ ਸੂਟਾਂ ਦੇ ਵਿੱਚੋਂ ਪ੍ਰਿੰਟਸ ਸਾਰੇ ਅਵੇਲੇਬਲਸ ਨੇ, ਤੁਸੀਂ ਕਿਸੇ ਵੀ ਨਾਲ ਦਾ ਪ੍ਰਿੰਟ ਲੈ ਸਕਦੇ ਹੋ, ਠੀਕ ਹੈ ਜੀ। ਆਪਾਂ ਸ਼ਿਪਿੰਗ ਜਿਹੜੀ ਵਰਲਡ ਵਾਈਡ ਕਰਦੇ ਹਾਂ, ਤੇ ਜਿਹੜੇ ਸੂਟ ਨੇ ਸਟਿਚ ਤੇ ਅਨਸਟਿਚ ਦੋਨੋਂ ਤਰ੍ਹਾਂ ਦੇ ਤੁਸੀਂ ਸੂਟ ਸਾਡੇ ਤੋਂ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਤੇ ਆਜੋ ਆਪਾਂ ਵੀਡੀਓ ਨੂੰ ਕੰਟੀਨਿਊ ਕਰਦੇ ਤੇ ਸੂਟ ਦੇਖਦੇ ਹਾਂ। ਹਾਂਜੀ, ਤੇ ਆਪਣਾ ਪਹਿਲਾ ਸੂਟ, ਇਹ ਜਿਹੜਾ ਸੂਟ ਆ ਇਹ ਬਹੁਤ ਜ਼ਿਆਦਾ ਹਿੱਟ ਹੋਇਆ। ਆਲਮੋਸਟ ਜਿੰਨੀਆਂ ਪਿੱਛੇ ਵੀਡੀਓ ਪਈਆਂ, ਸਾਰੇ ਵੀਡੀਓ ਦੇ ਵਿੱਚ ਇਹ ਡਿਜ਼ਾਈਨ ਹੈਗੇ ਆ, ਠੀਕ ਹੈ ਜੀ। ਤੇ ਇਹ ਜਿਹੜਾ ਸੂਟ ਹੈਗਾ, ਫੈਬਰਿਕ ਆ, ਉਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਫੈਬਰਿਕ ਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਨੇ ਪਹਿਲਾਂ ਆਪਾਂ ਨੇ ਆਫ ਵਾਈਟ ਦੇ ਨਾਲ ਮੈਚਿੰਗ ਕਰੀ ਹੈ, ਇਸ ਵਾਰ ਆਪਾਂ ਨੇ ਬੇਬੀ ਪਿੰਕ ਦੇ ਨਾਲ ਇਹਨੂੰ ਆਪਾਂ ਦਿੱਤੀ ਹੈ, ਫਿਨਿਸ਼ਿੰਗ ਦਿੱਤੀ ਹੈ। ਤੇ ਸੇਮ ਕਲਰ ਦੀ ਆਪਾਂ ਨੇ ਇੱਥੇ ਲਾਈਸ ਲੈਸ ਲਗਾਈ ਹੈਗੀ। ਇਹ ਕਾਟਨ ਦੇ ਸੂਟ ਨੇ, ਠੀਕ ਹੈ ਜੀ। ਤੇ ਇਹ ਨਾਲ ਹੈਗੀ ਆ ਮੈਚਿੰਗ ਬਾਟਮ, ਪਲੱਸ ਇਹਦੇ ਨਾਲ ਬਹੁਤ ਸੋਹਣਾ ਜਿਹਾ ਦੁਪੱਟਾ ਹੈਗਾ। ਦੁਪੱਟਾ ਹੈਗਾ ਮਸਲੀਨ ਦਾ, ਠੀਕ ਹੈ ਜੀ। ਮਸਲੀਨ ਵੀ ਬਹੁਤ ਜ਼ਿਆਦਾ ਸੌਫਟ ਆ, ਪਿਓਰ ਜਿਵੇਂ ਕਾਟਨ ਦਾ ਦੁਪੱਟਾ ਹੁੰਦਾ ਉਹ ਚੀਜ਼ ਨਹੀਂ ਹੈਗੀ। ਬਹੁਤ ਸੋਹਣਾ ਖੁੱਲ੍ਹਾ ਡੁੱਲ੍ਹਾ ਦੁਪੱਟਾ ਤੇ ਬਹੁਤ ਸੋਹਣੀ ਲੁੱਕ ਵੀ ਆਊਗੀ, ਠੀਕ ਹੈ ਜੀ ਇਹ ਸੂਟ ਦੀ। ਇਹਦੇ ਸੂਟ ਦੇ ਵਿੱਚ ਚਾਰ ਕਲਰ ਨੇ ਕਿ, ਠੀਕ ਹੈ ਜੀ। ਜੇ ਤੁਹਾਨੂੰ ਇਹਦੇ ਵਿੱਚ ਇੰਟਰਸਟ ਹੈਗਾ ਤਾਂ ਤੁਸੀਂ WhatsApp ਤੇ ਸਾਡੇ ਕੋਲ ਬਾਕੀ ਸੂਟ ਦੀਆਂ ਬਾਕੀ ਕਲਰਸ ਨੇ ਜਿਹੜੇ ਉਹਦੇ ਦੀਆਂ ਫੋਟੋਆਂ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪ੍ਰਿੰਟ, ਇਹ ਸਾਰੇ ਫੁੱਲ ਪਿਓਰ ਕਾਟਨ ਦੇ ਨੇ, ਠੀਕ ਹੈ ਜੀ। ਤੇ ਇਹ ਕਾਟਨ ਦੇ ਵਿੱਚ ਜਿਹੜੇ ਬ੍ਰਾਂਡ ਦੇ Riva brand ਦੀ ਕਾਟਨ ਨੇਗੇ, ਠੀਕ ਹੈ ਜੀ। ਇਹਦੀ ਕੋਈ ਕੰਪਲੇਂਟ ਨਹੀਂ ਤੁਹਾਨੂੰ ਆਊਗੀ। ਸਭ ਤੋਂ ਪਹਿਲਾਂ ਆਪਾਂ ਇਹਦੀ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਤੁਸੀਂ ਫੈਬਰਿਕ ਦੀ, ਤੇ ਫੈਬਰਿਕ ਬਹੁਤ ਜ਼ਿਆਦਾ ਸੌਫਟ ਆ ਤੇ ਇਹ ਬੇਬੀ ਪਿੰਕ ਕਲਰ ਦਾ, ਠੀਕ ਹੈ ਜੀ। ਆਪਾਂ ਨੈਕ ਤੇ ਡਿਜ਼ਾਈਨਿੰਗ ਕਰੀ ਹੈਗੀ, ਤੇ ਜਿਹੜੇ ਸੂਟ ਦੀ ਸਟਿਚਿੰਗ ਆ ਤੁਸੀਂ ਆਪਣੇ ਸਟਾਈਲ ਦੇ ਵਿੱਚ ਬਣਵਾ ਸਕਦੇ ਹੋ। ਇਹ ਜਿਹੜੇ ਦੀਦੀ ਨੇ ਇਹਨਾਂ ਨੇ ਸਿੰਪਲ ਸੂਟ ਬਣਵਾਏ ਨੇਗੇ, ਤੇ ਤੁਸੀਂ ਇਹਨੂੰ ਕਿਸੇ ਵੀ ਹਿਸਾਬ ਦੇ ਨਾਲ ਡਿਜ਼ਾਈਨਿੰਗ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਸੂਟ ਹੈਗਾ ਆਲ ਓਵਰ ਸੂਟ ਨੇਗੇ, ਪਲੱਸ ਇਹਦੇ ਨਾਲ ਆਪਾਂ ਨੇ ਪਲੇਨ ਦੁਪੱਟੇ ਦੇ ਉੱਤੇ ਇਦਾਂ ਮੈਚਿੰਗ ਜਿਹੜੀ ਹੈਗੀ ਉਹ ਲੇਸ ਦੀ ਡਿਟੇਲਿੰਗ ਦਿੱਤੀ ਹੈ, ਠੀਕ ਹੈ ਜੀ। ਇਹ ਵਾਲਾ ਆਪਣਾ ਅਗਲਾ ਪੀਸ ਆ, ਇਹਦੇ ਵਿੱਚ ਵੀ ਜਿਹੜੇ ਕਲਰਸ ਨੇਗੇ ਉਹ ਤੁਸੀਂ ਸਾਡੇ ਤੋਂ WhatsApp ਤੇ ਲੈ ਸਕਦੇ ਹੋ, ਠੀਕ ਹੈ ਜੀ। ਫੈਬਰਿਕ ਦੀ ਜਿਹੜੀ ਕੋਈ ਕੰਪਲੇਂਟ ਨਹੀਂ ਆਊਗੀ, ਸਟਿਚਿੰਗ ਤੁਸੀਂ ਆਪਣੇ ਅਕੋਰਡਿੰਗ ਕਿਸੇ ਵੀ ਤਰ੍ਹਾਂ ਦੀ ਕਰਵਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪ੍ਰਿੰਟ ਬਹੁਤ ਸੋਹਣਾ ਗ੍ਰੇ ਸਟੋਨ ਹੈਗਾ, ਠੀਕ ਹੈ ਜੀ। ਆਪਾਂ ਸੇਮ ਇਦਾਂ ਆਲ ਓਵਰ ਬਣਾਇਆ ਹੈਗਾ, ਤੇ ਜਿੱਦਾਂ ਇਹ ਦੀਦੀ ਨੇ ਸਿਰਫ ਸਿੰਪਲ ਸੋਬਰ ਜਿਹੇ ਸੂਟ ਮੰਗਵਾਏ ਸੀ, ਇਹਨਾਂ ਨੇ ਕਿਹਾ ਸੀ ਵੀ ਕੋਈ ਡਿਜ਼ਾਈਨਿੰਗ ਨਹੀਂ ਕਰਨੀ, ਤੇ ਆਪਾਂ ਉਸ ਅਕੋਰਡਿੰਗ ਇਹ ਜਿਹੜੇ ਸੂਟ ਨੇਗੇ ਉਹ ਤਿਆਰ ਕਰਕੇ ਦਿੱਤੇ ਆ ਇਹਨਾਂ ਨੂੰ। ਤੇ ਇਹ ਜਿਹੜਾ ਆਲ ਓਵਰ ਸੂਟ ਨੇਗੇ, ਇਹਦੇ ਨਾਲ ਆਪਾਂ ਦੁਪੱਟਾ ਰੱਖਿਆ ਟਾਈ ਡਾਈ ਦਾ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਸਰਦਾਰੀ ਜਿਹੀ ਲੁੱਕ ਆਉਂਦੀ ਹੈ ਇਹ ਸੂਟ ਦੀ। ਤੇ ਇਹ ਵਾਲਾ ਸੂਟ ਦੁਪੱਟਾ ਹੈਗਾ, ਟਾਈ ਡਾਈ ਦੁਪੱਟਾ ਕਰਿਆ ਆਪਾਂ ਨੇ। ਤੇ ਇਹ ਜਿਹੜਾ ਪ੍ਰਿੰਟ ਆ ਤੁਸੀਂ ਇਹਦੀ ਵੀ ਸਾਨੂੰ ਬੁਕਿੰਗ ਦੇ ਸਕਦੇ ਹੋ, ਠੀਕ ਹੈ ਜੀ। ਇਹ ਵੀ ਫੁੱਲ ਪਿਓਰ ਕਾਟਨ ਦਾ। ਇਹ ਜਿਹੜੀ ਕਾਟਨ ਆ ਗਈ, ਇਹਨੂੰ ਲਾਈਨਿੰਗ ਦੀ ਵੈਸੇ ਲੋੜ ਨਹੀਂ, ਸੀ ਥਰੂ ਨਹੀਂ ਹੈਗਾ ਫੈਬਰਿਕ ਇਹ, ਤੁਸੀਂ ਇਹਨੂੰ ਬਿਨਾਂ ਲਾਈਨਿੰਗ ਤੋਂ ਵੀ ਪਾ ਸਕਦੇ ਹੋ।
ਜੀ। ਇਸ ਤੋਂ ਬਾਅਦ ਆਪਣਾ ਅਗਲਾ ਪੀਸ ਬਹੁਤ ਸੋਹਣਾ ਜਿਹਾ ਪ੍ਰਿੰਟ ਆ, ਠੀਕ ਹੈ ਜੀ, ਤੇ ਮਸਟਰਡ ਕਲਰ ਤੇ ਆ, ਪ੍ਰੋਪਰ ਕਾਟਨ ਤੇ ਮਲਟੀ ਕਲਰ ਦੀ ਲੇਸ ਦੀ ਡਿਟੇਲਿੰਗ ਹੈਗੀ, ਠੀਕ ਹੈ ਜੀ। ਐਜ਼ ਯੂਜੂਅਲ ਆਪਾਂ ਸਾਰੇ ਗਲੇ, ਘੇਰੇ ਤੇ ਬਾਹਾਂ ਤੇ ਲਗਾਈ ਹੈਗੀ, ਠੀਕ ਹੈ ਜੀ। ਆਲ ਓਵਰ ਸੂਟ ਰਹਿਣ ਵਾਲਾ ਇਹ ਵੀ ਪਿਓਰ ਕਾਟਨ ਦਾ ਤੇ ਸੇਮ ਆਲ ਓਵਰ ਦੁਪੱਟੇ ਦੇ ਨਾਲ ਆਪਾਂ ਨੇ ਇਦਾਂ ਮਲਟੀ ਕਲਰ ਦੀ ਲੇਸ ਲਗਵਾਈ, ਠੀਕ ਹੈ ਜੀ। ਇਹ ਸੂਟ ਦੇ ਵਿੱਚ ਵੀ ਆਪਾਂ ਨੂੰ ਚਾਰ ਕਲਰ ਦੀ ਆਪਸ਼ਨਸ ਮਿਲ ਜਾਣਗੀਆਂ, ਚਾਰ ਕਲਰ ਆਪਸ਼ਨ ਇਹਦੇ ਵਿੱਚ ਵੀ ਮਿਲ ਜੂਗੀ। ਤੁਸੀਂ ਇਹਦੇ ਲਈ ਸਾਨੂੰ WhatsApp ਤੇ ਇਨਕੁਆਇਰੀ ਕਰ ਸਕਦੇ ਹੋ। ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਜਿਹੜਾ ਇਹ ਫੈਬਰਿਕ ਆ ਮਿਲ ਜੂਗਾ ਤੁਹਾਨੂੰ, ਠੀਕ ਹੈ ਜੀ। Riva brand ਦੇ ਰਹਿਣ ਵਾਲੇ ਨੇ ਸਾਰੀ ਇਹ, ਇਹਦੀ ਬੁਕਿੰਗ ਤੁਸੀਂ ਦੇ ਸਕਦੇ ਹੋ। ਇਸ ਤੋਂ ਬਾਅਦ ਆਪਣਾ ਅਗਲਾ ਪੀਸ, ਇਹ ਵੀ ਮਸਲੀਨ ਤੇ ਰਹਿਣ ਵਾਲਾ ਗਾ, ਠੀਕ ਹੈ ਜੀ, ਦੁਪੱਟੇ ਨਾਲ। ਇਹ ਹੈਗਾ ਆਪਣਾ ਪਿੰਕ ਕਲਰ ਦੇ ਵਿੱਚ ਆਫ ਵਾਈਟ ਕਲਰ ਦੇ ਫਲਾਵਰਸ ਦੇ ਨਾਲ ਪਿਓਰ ਕਾਟਨ ਦਾ ਸੂਟ ਹੈਗਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਨੈਕ ਦੀ ਡਿਟੇਲਿੰਗ, ਠੀਕ ਹੈ ਜੀ। ਫਿਰ ਇਹਦਾ ਘੇਰੇ ਤੇ, ਠੀਕ ਹੈ ਜੀ, ਘੇਰੇ ਦੀ ਡਿਟੇਲਿੰਗ ਹੈ। ਫੋਰ ਸਾਈਡ ਆਪਾਂ ਨੇ ਲੇਸ ਦੀ ਡਿਟੇਲਿੰਗ ਦਿੱਤੀ ਆ, ਪਲੱਸ ਇਹਨੂੰ ਜਿਹੜੀ ਆਰਮਸ ਦਾ ਡਿਜ਼ਾਈਨ ਆ ਉਹ ਇਸ ਤਰ੍ਹਾਂ ਦਾ ਰਹਿਣ ਵਾਲਾ, ਠੀਕ ਹੈ ਜੀ। ਇਹ ਵਾਲਾ ਬਾਹਾਂ ਦਾ ਸਟਾਈਲ ਹੈਗਾ ਤੇ ਇਹਦੇ ਨਾਲ ਵੀ ਆਪਾਂ ਨੇ ਪਟਿਆਲਾ ਸਾਈਜ਼ ਸਲਵਾਰਾਂ ਹੀ ਬਣਾਈਆਂ ਨੇ ਸਾਰੀਆਂ। ਤੇ ਇਹਦੇ ਨਾਲ ਜਿਹੜਾ ਦੁਪੱਟਾ ਬਹੁਤ ਸੋਹਣਾ, ਬਹੁਤ ਸੌਫਟ ਫੈਬਰਿਕ ਮਸਲੀਨ ਦਾ ਦੁਪੱਟਾ ਰਹਿਣ ਵਾਲਾ ਗਾ। ਦੁਪੱਟਾ ਦੇਖ ਸਕਦੇ ਹੋ ਤੁਸੀਂ। ਇਹਦੇ ਵਿੱਚ ਵੀ ਜਿਹੜੇ ਕਲਰ ਆਪਸ਼ਨਸ ਬਹੁਤ ਨੇ ਸਾਡੇ ਕੋਲ, ਤੁਸੀਂ ਉਹਦੀ ਕੁਐਰੀ ਸਾਨੂੰ WhatsApp ਤੇ ਕਰ ਸਕਦੇ ਹੋ। ਇਹ ਰਹਿਣ ਵਾਲੀ ਫੁੱਲ ਲੁੱਕ ਦੁਪੱਟੇ ਦੀ, ਠੀਕ ਹੈ ਜੀ। ਬਹੁਤ ਲਾਈਟ weight ਦੁਪੱਟਾ ਹੈਗਾ ਇਹ ਤੇ ਤੁਸੀਂ ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਇਹ ਵੀ ਸਾਡੇ ਤੋਂ ਬਾਈ ਕਰ ਸਕਦੇ ਹੋ। ਆਲ ਓਵਰ ਸੂਟਾਂ ਤੋਂ ਬਿਨਾ ਆਪਣੇ ਕੋਲ ਜਿਹੜੇ ਕੁਛ ਕੁ ਦੁਪੱਟੇ ਪਿਓਰ ਦੇ ਦੁਪੱਟੇ ਨਾਲ ਵੀ ਸੂਟ ਆਪਾਂ ਨੇ ਦਿੱਤੇ ਨੇ ਦੀਦੀ ਨੂੰ। ਤੇ ਇਹ ਨੇਵੀ ਬਲੂ ਕਲਰ ਦੇ ਵਿੱਚ ਰਹਿਣ ਵਾਲਾ ਸੂਟ ਹੈਗਾ, ਠੀਕ ਹੈ ਜੀ। ਸਾਰਾ ਇਹਦੇ ਵਿੱਚ ਵਰਕ ਹੋਇਆ ਹੈਗਾ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਇਹ ਨੇਵੀ ਨੇਵੀ ਬਲੂ ਕਲਰ ਦਾ ਆਲ ਓਵਰ ਵਾਲਾ ਪੀਸ ਰਹਿਣ ਵਾਲਾ, ਠੀਕ ਹੈ ਜੀ। ਤੇ ਇਹ ਕੁਛ ਕੁ ਜਿਹੜੇ ਪੀਸ ਸੀ ਆਪਾਂ ਪਿਓਰ ਦੇ ਦੁਪੱਟੇ ਨਾਲ ਵੀ ਕਰੇ ਹੈਗੇ। ਇਹ ਬਲੂ ਕਲਰ ਦਾ, ਠੀਕ ਹੈ ਜੀ, ਵਰਕ ਵਾਲਾ ਸੂਟ ਹੈਗਾ, ਰੈਡੀਮੇਡ ਸੂਟ ਆ। ਤੁਹਾਨੂੰ ਇਸ ਤਰ੍ਹਾਂ ਦੇ ਸਾਰੇ ਸੂਟ ਆਪਾਂ ਨੇ ਜਿਹੜੇ ਨੇ ਆਰਡਰ ਦੇ ਵਿੱਚ ਤੁਹਾਨੂੰ ਅਵੇਲੇਬਲ ਕਰਵਾਉਣੇ ਆ। ਇਹ ਹੈਗਾ ਹਾਫ ਪਿਓਰ ਦਾ ਦੁਪੱਟਾ, ਪ੍ਰਿੰਟਡ ਦੁਪੱਟਾ। ਇਹਦੇ ਨਾਲ ਆਪਣੀ ਜਿਹੜੀ ਬਾਟਮ ਆ ਗਈ ਉਹ ਪਲੇਨ ਬਾਟਮ, ਠੀਕ ਹੈ ਜੀ। ਤੁਸੀਂ ਇਹਦੇ ਨਾਲ ਕੋਈ ਵੀ ਸਟਾਈਲ ਵਗੈਰਾ ਲੈ ਸਕਦੇ ਹੋ, ਠੀਕ ਹੈ ਜੀ। ਜੇ ਇੱਦਾਂ ਦੇ ਤੁਹਾਨੂੰ ਪ੍ਰਿੰਟ ਦੁਪੱਟੇ ਚਾਹੀਦੇ ਨੇ ਤਾਂ ਤੁਸੀਂ ਸਾਡੇ Instagram ਤੇ ਜਾਂ WhatsApp ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਬਾਅਦ ਆਪਣਾ ਅਗਲਾ ਪੀਸ ਕਾਟਨ ਤੇ ਇਹ ਵੀ, ਠੀਕ ਹੈ ਜੀ। ਇਹ ਮਿਲਟਰੀ ਕਲਰ ਦਾ ਪੀਸ ਹੈਗਾ, ਠੀਕ ਹੈ ਜੀ। ਤੇ ਇਹ ਬਹੁਤ ਡਿਫਰੈਂਟ ਜਿਹਾ ਡਿਜ਼ਾਈਨਰ ਜਿਹਾ ਰਹਿਣ ਵਾਲਾ ਪੀਸ ਹੈਗਾ ਇਹ। ਸੈਂਟਰ ਦੇ ਵਿੱਚ ਇਹਦੇ ਵਰਕ ਹੈਗਾ, ਠੀਕ ਹੈ ਜੀ। ਤੇ ਇਹ ਵਾਲਾ ਸੂਟ ਹੈਗਾ ਜਿਹੜਾ ਕੁਛ ਜਿਹੜੇ ਦੀਦੀ ਦੇ ਕਲਰ ਨੇ ਆਪਾਂ ਸਾਰੇ ਡਿਫਰੈਂਟ ਕਰੇ, ਟੋਟਲ ਉਹਨਾਂ ਦੇ ਬਾਰਾਂ ਪੀਸ ਨੇ, ਠੀਕ ਹੈ ਜੀ, ਕੋਈ ਕਸਟਮਰ ਦੇ। ਸੋ ਉਹਨਾਂ ਨੂੰ ਸਾਰੇ ਜਿਹੜੇ ਕਲਰ ਨੇ ਅਲੱਗ-ਅਲੱਗ ਡਿਫਰੈਂਟ ਪ੍ਰੋਵਾਈਡ ਕਰੇ ਆਪਾਂ ਨੇ। ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਉਹ ਵੀ ਹਾਫ ਪਿਓਰ ਦਾ ਦੁਪੱਟਾ, ਇੱਦਾਂ ਪ੍ਰਿੰਟ ਪ੍ਰਿੰਟਡ ਦੁਪੱਟਾ, ਬਹੁਤ ਸੋਹਣਾ ਜਿਹਾ ਪੀਸ ਹੈ ਇਹ ਵੀ, ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਹੈ। ਤੁਸੀਂ ਇਹ ਵੀ ਲੈ ਸਕਦੇ ਹੋ ਇੱਦਾਂ ਦੀ ਜੇ ਕੋਈ ਪ੍ਰਿੰਟ ਲੈਣੇ ਆ ਤੁਸੀਂ।
ਇਸ ਤੋਂ ਬਾਅਦ ਆਪਣਾ ਅਗਲਾ ਪੀਸ, ਠੀਕ ਹੈ ਜੀ, ਇਹ ਵੀ ਹਾਫ ਪਿਓਰ ਦੇ ਦੁਪੱਟੇ ਨਾਲ ਹੀ ਨੇ, ਠੀਕ ਹੈ ਜੀ। ਜਿੱਦਾਂ ਆਪਾਂ ਬਾਹਰਲੇ ਦੀਦੀ ਨੇਗੇ ਸਾਰੇ, ਉਹ ਗੁਰਦੁਆਰਾ ਸਾਹਿਬ ਜਾਂਦੇ ਰਹੇ ਨੇ, ਠੀਕ ਹੈ ਜੀ, ਜਾਂ ਘਰੇ ਵੀ ਜਿਹੜੇ ਪਾਉਂਦੇ ਹੈਗੇ ਉਹਨਾਂ ਦੇ ਲਈ ਸੂਟ ਨੇਗੇ ਇਹ। ਤੇ ਇਹ ਸੂਟ ਨੂੰ ਆਪਾਂ ਥੋੜ੍ਹਾ ਜਿਹਾ ਡਿਜ਼ਾਈਨਰ ਬਣਾਇਆ ਸੀਗਾ ਤੇ ਇੱਦਾਂ ਇਹਨੂੰ ਆਪਾਂ ਨੇ ਇਸ ਦੀ ਡਿਟੇਲਿੰਗ ਦਿੱਤੀ ਹੈਗੀ, ਇਹ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਡਿਜ਼ਾਈਨਿੰਗ ਹੈ ਜਿਹੜੀ ਤੁਸੀਂ ਆਪਣੇ ਹਿਸਾਬ ਨਾਲ ਜਿਹੜੀ ਸੂਟਾਂ ਤੇ ਉਹ ਤੁਸੀਂ ਕਰਵਾ ਸਕਦੇ ਹੋ। ਇਹ ਪੀਸ ਹੈਗਾ ਆਪਣੇ ਕੋਲ ਕਾਫੀ ਕਲਰ ਦੇ ਵਿੱਚ ਲਾਈਟ ਪਿੰਕ ਕਲਰ ਦੇ ਜਿਹੜੇ ਫਲਾਵਰਸ ਨੇ ਪਏ ਹੋਏ ਹੈਗੇ ਤੇ ਇਹ ਹੈਗਾ ਹਾਫ ਪਿਓਰ ਦਾ ਦੁਪੱਟਾ। ਫੈਬਰਿਕ ਦੀ ਪੂਰੀ ਗਾਰੰਟੀ ਹੋਊਗੀ, ਠੀਕ ਹੈ ਜੀ। ਜਿਹੜਾ ਫੈਬਰਿਕ ਤੁਹਾਨੂੰ ਦਵਾਂਗੇ ਕਿਸੇ ਦੀ ਰੰਗ ਦੀ ਕੋਈ ਕੰਪਲੇਂਟ ਨਹੀਂ ਆਊਗੀ। ਤੇ ਬਹੁਤ ਸੋਹਣਾ ਜਿਹਾ ਸੂਟ ਹੈਗਾ ਇਹ ਵੀ, ਆਲ ਓਵਰ ਸੂਟ ਨੇਗੇ ਸਾਰੇ, ਠੀਕ ਹੈ ਜੀ। ਇਹ ਇੱਦਾਂ ਸੂਟ ਦੀ ਲੁੱਕ ਆ ਪੂਰੀ। ਇਸ ਤੋਂ ਬਾਅਦ ਅਗਲਾ ਪੀਸ ਸੇਮ ਆਪਣਾ ਆਫ ਵਾਈਟ ਤੇ ਯੈਲੋ ਫਲਾਵਰਸ ਦੇ ਨਾਲ ਰਹਿਣ ਵਾਲਾ, ਠੀਕ ਹੈ ਜੀ। ਇਹ ਸਾਰੇ ਆਪਾਂ ਤੁਹਾਨੂੰ ਸਿਰਫ ਪ੍ਰਿੰਟ ਦਿਖਾ ਰਹੇ ਹਾਂ ਵੀ ਇੱਦਾਂ ਇੱਦਾਂ ਦੇ ਪ੍ਰਿੰਟ ਸਾਡੇ ਕੋਲ ਅਵੇਲੇਬਲ ਨੇਗੇ। ਤੁਸੀਂ ਜਿੱਦਾਂ ਦੇ ਵੀ ਪ੍ਰਿੰਟ ਚਾਹੋ, ਜਿਹੜਾ ਵੀ ਕਲਰ ਚਾਹੋ, ਸਾਡੇ ਕੋਲ ਤੁਹਾਨੂੰ ਮਿਲ ਸਕਦਾ, ਠੀਕ ਹੈ ਜੀ। ਤੇ ਇਹਨੂੰ ਆਪਾਂ ਮਲਟੀ ਕਲਰ ਦੀ ਲੇਸ ਦੀ ਡਿਟੇਲਿੰਗ ਦਿੱਤੀ ਹੈਗੀ। ਪਲੇਨ ਕਲਰ ਦਾ ਆਪਾਂ ਨੇ ਬੇਸ ਕਲਰ ਦਾ ਇਹਨੂੰ ਰੱਖਿਆ ਦੁਪੱਟਾ, ਠੀਕ ਹੈ ਜੀ। ਬਹੁਤ ਸੋਹਣਾ ਸੌਫਟ ਫੈਬਰਿਕ ਹੈਗਾ ਤੇ ਬਹੁਤ ਸੋਹਣਾ ਡਿਫਰੈਂਟ ਸਟਾਈਲ ਦਾ ਪ੍ਰਿੰਟ ਹੈਗਾ। ਹਾਂਜੀ, ਇਸ ਤੋਂ ਬਾਅਦ ਆਪਣਾ ਇੱਕ ਸੂਟ ਆ ਜਿਹੜਾ ਆਲਮੋਸਟ ਬਲੈਕ ਕਲਰ ਦਾ ਹਰ ਇੱਕ ਆਰਡਰ ਦੇ ਵਿੱਚ ਜਾਂਦਾ ਹੈਗਾ। ਸੋ ਤੇ ਇਹ ਬਲੈਕ ਕਲਰ ਦਾ ਬਹੁਤ ਸੋਹਣਾ ਜਿਹਾ ਪ੍ਰਿੰਟਿੰਗ ਹੈਗੀ, ਠੀਕ ਹੈ ਜੀ। ਆਪਾਂ ਲੇਸ ਦੀ ਡਿਟੇਲਿੰਗ ਦਿੱਤੀ ਇਹਨੂੰ ਵੀ, ਠੀਕ ਹੈ ਜੀ। ਇਹਦਾ ਨੈਕ ਤੇ ਵੀ ਤੇ ਬਾਹਾਂ ਤੇ ਇਹ ਪੀਸ ਹੈਗਾ, ਠੀਕ ਹੈ ਜੀ। ਆਲ ਓਵਰ ਪੀਸ ਨੇ ਸਾਰੇ। ਇਹਨੂੰ ਜਿਹੜਾ ਦੁਪੱਟਾ ਰਹਿਣ ਵਾਲਾ ਉਹ ਮਲਟੀ ਕਲਰ ਦਾ ਹੈਗਾ, ਟਾਈ ਡਾਈ ਹੈਗਾ, ਠੀਕ ਹੈ ਜੀ। ਇੱਦਾਂ ਟਾਈ ਡਾਈ ਦੁਪੱਟਾ ਦੇ ਨਾਲ ਆਪਾਂ ਨੇ ਸਿੰਪਲ ਜੀ ਯੂਨੀਕ ਜੀ ਨਾਲ ਲੇਸ ਦੀ ਡਿਟੇਲਿੰਗ ਦਿੱਤੀ ਹੈ, ਠੀਕ ਹੈ ਜੀ। ਦੁਪੱਟਾ ਬਹੁਤ ਸੋਹਣਾ ਹੈਗਾ। ਇਹ ਸੂਟ ਤੋਂ ਬਿਨਾਂ ਆਪਣੇ ਕੋਲ ਸੇਮ ਕਲਰ ਦੇ ਵਿੱਚ ਪਿੰਕ ਕਲਰ ਵੀ ਹੈਗਾ। ਪ੍ਰਿੰਟਿੰਗ ਦੇਖ ਸਕਦੇ ਹੋ ਤੁਸੀਂ ਇਹਦੀ, ਨੈਕ, ਬਾਜੂ ਤੇ ਘੇਰਾ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਪਿੰਕ ਕਲਰ ਹੈਗਾ, ਠੀਕ ਹੈ ਜੀ। ਤੇ ਇਹਨਾਂ ਦੁਪੱਟਾ ਤੇ ਸੇਮ ਕਲਰ ਦਾ ਦੁਪੱਟਾ ਤੇ ਆਲ ਓਵਰ ਸੂਟ ਆ, ਠੀਕ ਹੈ ਜੀ, ਪੂਰਾ ਇਹ। ਇਸ ਤੋਂ ਬਾਅਦ ਆਪਾਂ ਨੇ ਜਿਹੜੇ ਇੱਕ ਫੰਕਸ਼ਨੀ ਤੌਰ ਤੇ ਆਪਾਂ ਨੇ ਪੀਸ ਵੀ ਜਿਹੜਾ ਭੇਜਿਆ ਹੈਗਾ, ਠੀਕ ਹੈ ਜੀ। ਇਹ ਵਾਲਾ ਪੀਸ ਹੈਗਾ ਤੇ ਇਹਦੇ ਤੇ ਇੱਦਾਂ ਵਰਕ ਹੋਇਆ। ਇਹ ਸਾਰੇ ਰੈਡੀਮੇਡ ਪੀਸ ਨੇ, ਠੀਕ ਹੈ ਜੀ, ਜਿਹੜੇ ਪ੍ਰਿੰਟ ਪੀਸ ਦੇਖ ਰਹੇ ਹੋ ਤੁਸੀਂ, ਤੇ ਇੱਦਾਂ ਦੇ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ, ਠੀਕ ਹੈ ਜੀ। ਇਹ ਰਹਿਣ ਵਾਲਾ ਸੂਟ ਇਹ ਬਹੁਤ ਸੌਫਟ ਜਿਹਾ ਫੈਬਰਿਕ ਆ, ਮਸਲੀਨ ਦਾ ਫੈਬਰਿਕ ਆ, ਪਿਓਰ ਕਾਟਨ ਦੀ ਇਹਦੇ ਨਾਲ ਸਲਵਾਰ ਲੱਗੀ ਹੈ ਤੇ ਪਲੱਸ ਇਹਦੇ ਨਾਲ ਜਿਹੜਾ ਦੁਪੱਟਾ ਬਹੁਤ ਸੋਹਣਾ ਗਾ, ਸਾਰੇ ਦੁਪੱਟੇ 'ਚ ਇੱਦਾਂ ਵਰਕ ਹੈਗਾ।
ਠੀਕ ਹੈ ਜੀ। ਸੋ ਆਸ ਕਰਦੇ ਹਾਂ ਸਰ ਜਿਹੜੀ ਅੱਜ ਦੀ ਵੀਡੀਓ ਤੁਹਾਨੂੰ ਉਹ ਬਹੁਤ ਵਧੀਆ ਲੱਗੀ ਹੋਊਗੀ। ਜਿਹੜੇ ਪ੍ਰਿੰਟਸ ਨੇ, ਤੁਸੀਂ ਸਾਡੇ ਤੋਂ ਇਹ ਜਿਹੜੇ ਪ੍ਰਿੰਟਸ ਨੇ ਲੈ ਸਕਦੇ ਹੋ। ਇਹਦੇ ਵਿੱਚ ਕਲਰਸ ਵੀ ਬਹੁਤ ਆਉਂਦੇ ਨੇ ਪ੍ਰਿੰਟਸ ਦੇ ਵਿੱਚ। ਜੇ ਤੁਹਾਨੂੰ ਕੋਈ ਵੀ ਪ੍ਰਿੰਟ ਵਧੀਆ ਲੱਗਦਾ ਤਾਂ ਤੁਸੀਂ ਸਾਨੂੰ WhatsApp ਤੇ ਦੱਸ ਸਕਦੇ ਹੋ, ਠੀਕ ਹੈ ਜੀ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡਾ ਇਹ ਵੀਡੀਓ ਦੇ ਵਿੱਚ ਕਿਹੜਾ ਜ਼ਿਆਦਾ ਪ੍ਰਿੰਟ ਵਧੀਆ ਲੱਗਿਆ ਹੈਗਾ। ਤੇ ਜੇ ਚੈਨਲ ਤੇ ਨਵੇਂ ਹੋ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank.